ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਵਿੱਚ ਵੀ ਬਵਾਲ ਮਚਿਆ ਹੋਇਆ ਹੈ ਪ੍ਰਧਾਨਗੀ ਨੂੰ ਲੈ ਕੇ। ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਉੱਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਰਾਣਾ ਗੁਰਜੀਤ, ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਰੰਧਾਵਾ, ਸੁਖਪਾਲ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਇਹਨਾਂ ਵੱਡੇ ਆਗੂਆਂ ਨੇ ਆਪੋ ਆਪਣੇ ਨਾਮ ਆਪਣੇ ਪੱਧਰ ਤੇ ਹੀ ਭੂਪੇਸ਼ ਬਘੇਲ ਨੂੰ ਦੇ ਦਿੱਤੇ ਨੇ ਕਿ ਅਸੀਂ ਪੰਜਾਬ ਦੀ ਵਾਗਡੋਰ ਸੰਭਾਲਣਾ ਚਾਹੁੰਦੇ ਹਾਂ। It means ਕਿ ਅਸੀਂ ਪੰਜਾਬ ਦਾ ਪ੍ਰਧਾਨ ਬਣਨਾ ਹੈ Congress ਪਾਰਟੀ ਵੱਲੋਂ। ਭੂਪੇਸ਼ ਬਘੇਲ ਨੇ ਵੈਸੇ ਠੋਕ ਕੇ ਜਵਾਬ ਦਿੱਤਾ ਹੈ ਕਿ ਹਾਲੇ ਰਾਜਾ ਵੜਿੰਗ ਤੋਂ ਪ੍ਰਧਾਨਗੀ ਖੋਹੀ ਨਹੀਂ ਜਾ ਸਕਦੀ, ਕਿਉਂਕਿ ਦੁੱਖ ਦੀ ਘੜੀ, ਮੁਸੀਬਤ ਵੇਲੇ ਰਾਜਾ ਵੜਿੰਗ ਨੇ ਜ਼ਬਰਦਸਤ ਸਾਥ ਦਿੱਤਾ ਹੈ Congress ਪਾਰਟੀ ਦਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਸਰਕਾਰ ਬਣੇਗੀ। ਭੂਪੇਸ਼ ਬਘੇਲ ਜੋ ਪੰਜਾਬ ਦੇ Congress ਪਾਰਟੀ ਵੱਲੋਂ ਨਵੇਂ ਇੰਚਾਰਜ ਬਣੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ। ਪੰਜਾਬ ਦੇ ਇੱਕ ਹੋਰ ਵੱਡੇ ਆਗੂ ਰਾਜਕੁਮਾਰ ਵੇਰਕਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, ਕਿਉਂਕਿ ਪੱਤਰ ਕਿਉਂਕਿ ਜਿਹੜੇ ਰਾਜਕੁਮਾਰ ਵੇਰਕਾ ਨੇ ਉਹ ਵੀ ਅੰਮ੍ਰਿਤਸਰ ਦੇ ਨੇ, ਦੂਸਰੇ ਪਾਸੇ Navjot Singh Sidhu ਵੀ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਘਰ ਹੈ, ਦੋਨੋਂ ਇੱਕੋ ਹੀ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਨੇ। ਰਾਜਕੁਮਾਰ ਵੇਰਕਾ ਨੂੰ ਪੱਤਰਕਾਰ ਨੇ ਪੁੱਛਿਆ, ਕੀ ਗੱਲ ਹੈ ਕਿ ਕਾਫੀ ਲੰਮੇ ਸਮੇਂ ਤੋਂ Navjot Singh Sidhu ਜਿਹੜੇ ਨੇ ਉਹ Congress ਪਾਰਟੀ ਤੋਂ ਦੂਰ ਨੇ, ਨਾਰਾਜ਼ ਨੇ ਜਾਂ ਪੰਜਾਬ ਦੇ ਜਿਹੜੇ ਵੱਡੇ ਆਗੂ ਨੇ ਉਸ ਦਾ ਵਿਰੋਧ ਕਰਦੇ ਨੇ, ਇਸ ਗੱਲ ਤੋਂ ਲੈ ਕੇ ਉਹ ਖਫਾ ਨੇ। ਰਾਜਕੁਮਾਰ ਵੇਰਕਾ ਨੇ ਕਿਹਾ ਕਿ ਸਾਡੇ ਵਿਚਾਰ ਵਿਚਾਰਾਂ ਦੇ ਮਤਭੇਦ ਹੋ ਸਕਦੇ ਨੇ। ਉਹਨਾਂ ਕਿਹਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਜਦੋਂ ਦੀਆਂ ਪਾਰਟੀਆਂ ਬਣੀਆਂ ਨੇ, ਪਾਰਟੀਆਂ ਦੇ ਵਿੱਚ ਵਿਚਾਰਧਾਰਾ ਵਿਚਾਰਧਾਰਾ ਦੇ ਮਤਭੇਦ ਜ਼ਰੂਰ ਹੁੰਦੇ ਨੇ। Navjot Singh Sidhu ਆਪਣੇ ਨੇ, Navjot Singh Sidhu Congress ਪਾਰਟੀ ਦੇ ਨੇ ਤੇ Navjot Singh Sidhu ਬੜਾ ਵੱਡਾ ਜਲਦੀ ਧਮਾਕਾ ਕਰਨਗੇ, ਇਹ ਗੱਲ ਕਹਿ ਦਿੱਤੀ ਹੈ ਰਾਜਕੁਮਾਰ ਵੇਰਕਾ ਨੇ। ਰਾਜਕੁਮਾਰ ਵੇਰਕਾ ਨੇ ਕਿਹਾ ਕਿ ਬੜੇ ਹੀ ਵੱਡੇ ਅਹੁਦੇ ਦੇ ਨਾਲ ਜਿਹੜਾ ਨਵਾਜਿਆ ਜਾਵੇਗਾ ਜਾਂ ਉਸ ਦਾ ਫਿਰ ਦੁਬਾਰਾ ਨਿੱਘਾ ਸਵਾਗਤ ਕੀਤਾ ਜਾਵੇਗਾ Navjot Singh Sidhu ਦਾ। ਹੁਣ Navjot Singh Sidhu ਨੂੰ ਕਿਹੜਾ ਅਹੁਦਾ ਦੇਣਗੇ ਇਹ ਤਾਂ ਰਾਜਕੁਮਾਰ ਵੇਰਕਾ ਨੂੰ ਪਤਾ ਹੈ, ਕਿਉਂਕਿ ਰਾਜਕੁਮਾਰ ਵੇਰਕਾ ਦੀ Congress ਪਾਰਟੀ ਦੀ ਹਾਈ ਕਮਾਨ ਦੇ ਨਾਲ ਚੰਗੀ ਗੱਲਬਾਤ ਹੈ। Navjot Singh Sidhu ਦੀ ਜੇਕਰ ਫਿਰ ਦੁਬਾਰਾ ਐਂਟਰੀ ਹੁੰਦੀ ਹੈ, ਐਂਟਰ ਤਾਂ ਹੈ ਹੀ ਨੇ, ਲੇਕਿਨ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਲੋਕ ਸਭਾ ਦੀਆਂ ਚੋਣਾਂ ਹੋਈਆਂ, ਜਿਮਨੀ ਚੋਣਾਂ ਹੋਈਆਂ, ਪੰਚਾਇਤੀ ਚੋਣਾਂ ਹੋਈਆਂ, ਵੱਡੀ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ Navjot Singh Sidhu ਨੂੰ। Navjot Singh Sidhu ਦੀ ਧਰਮ ਪਤਨੀ ਨਵਜੋਤ ਕੌਰ ਸਿੱਧੂ ਨੂੰ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਦੇ ਨਾਲ ਇੱਕ ਦੋ ਵਾਰ ਜ਼ਰੂਰ ਮੀਟਿੰਗ ਕਰਦੇ ਦੇਖਿਆ ਗਿਆ।
ਉਹਨਾਂ ਦਿਨਾਂ ਦੇ ਵਿੱਚ ਹਲਚਲ ਮਚੀ ਸੀ ਕਿ Navjot Singh Sidhu ਸ਼ਾਇਦ ਹੋ ਸਕਦਾ ਹੈ ਭਾਰਤੀ ਜਨਤਾ ਪਾਰਟੀ ਵੱਲ ਚਲੇ ਜਾਣ, ਲੇਕਿਨ ਅੱਜ ਰਾਜਕੁਮਾਰ ਵੇਰਕਾ ਨੇ ਕਲੈਰੀਫਾਈ ਕਰ ਦਿੱਤਾ ਹੈ ਕਿ Navjot Singh Sidhu Congress ਵਿੱਚ ਨੇ, ਜਲਦੀ ਬੜੇ ਵੱਡੇ ਪੱਧਰ ਤੇ ਉਹ ਆਉਣਗੇ, ਫਿਰ ਦੁਬਾਰਾ ਸਰਗਰਮ ਹੋਣਗੇ Congress ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ। ਵਿਧਾਨ ਸਭਾ ਦੀ ਟਿਕਟ ਵੀ ਉਹਨਾਂ ਨੂੰ ਦਿੱਤੀ ਜਾਵੇਗੀ, ਉਹਨਾਂ ਅਤੇ ਉਹਨਾਂ ਦੀ ਪਤਨੀ ਨੂੰ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਵੱਡਾ ਅਹੁਦਾ ਹੋ ਸਕਦਾ ਹੈ, ਰਾਜਕੁਮਾਰ ਵੇਰਕਾ ਕਹਿੰਦੇ ਕਿ ਪੰਜਾਬ ਵੱਲੋਂ ਪੰਜਾਬ ਪ੍ਰਧਾਨ ਵੀ ਬਣ ਜਾਣ। ਧੰਨਵਾਦ।